ਬਸ ਚੰਦ ਸਕਿੰਟਾਂ। ਬਾਬਾ ਫਰੀਦ ਮੇਲੇ ਵਿੱਚ ਚੋਰਾਂ ਨੇ ਰੀਝ ਨਾਲ ਕੀਤੀ ਚੋਰੀ, ਲਗਭਗ 300 ਦੇ ਕਰੀਬ ਮੋਬਾਈਲ ਤੇ ਬਟੂਏ ਹੋਏ ਗਾਇਬ। Faridkot ਦੇ ਸੇਵਾ ਕੇਂਦਰ ਵਿੱਚ ਰਪਟ ਕਟਾਉਣ ਵਾਲਿਆਂ ਦੀਆਂ ਲੱਗੀਆਂ ਹੋਈਆਂ ਵੱਡੀਆਂ ਲਾਈਨਾਂ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਮਨਾਏ ਗਏ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੇ ਅੰਤਮ ਦਿਨ ਜਦੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਤਾਂ ਇਸ ਦੇ ਵਿੱਚ ਚੋਰਾਂ ਨੇ ਰੀਝ ਦੇ ਨਾਲ ਚੋਰੀਆਂ ਕੀਤੀਆਂ ਤੇ ਉਹ ਵੀ ਪਾਲਕੀ ਸਾਹਿਬ ਦੇ ਨੇੜੇ ਤੇੜੇ ਮੱਥਾ ਟੇਕਣ ਵਾਲਿਆਂ ਦੀਆਂ ਖੂਬ ਜੇਬਾਂ ਕੱਟੀਆਂ ਗਈਆਂ, ਖੂਬ ਮੋਬਾਈਲ ਚੋਰੀ ਹੋਏ। ਤੇ ਅੱਜ ਪੂਰਾ ਦਿਨ ਥਾਣਾ ਸਿਟੀ Faridkot ਦੇ ਵਿੱਚ ਸੇਵਾ ਕੇਂਦਰ ਦੇ ਵਿੱਚ ਰਪਟ ਕਟਾਉਣ ਵਾਲਿਆਂ ਦੀ, ਗੁੰਮਸ਼ੁਦਗੀ ਦੀ ਇਤਲਾਹ ਦੇਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਰਹੀਆਂ ਵੱਡੀਆਂ ਵੱਡੀਆਂ ਤੇ ਸਾਰਾ ਦਿਨ ਉੱਥੇ ਪੂਰਾ ਇਕੱਠ ਰਿਹਾ। ਇੱਕ ਅੰਦਾਜ਼ੇ ਦੇ ਮੁਤਾਬਕ ਤੇ ਲੋਕਾਂ ਦੇ ਦੱਸਣ ਮੁਤਾਬਕ ਲਗਭਗ 300 ਦੇ ਕਰੀਬ ਮੋਬਾਈਲ, ਬਟੂਏ ਤੇ ਹੋਰ ਸਮਾਨ ਚੋਰੀ ਹੋਇਆ। ਇਹਨਾਂ ਵਿੱਚੋਂ ਬਹੁਤਿਆਂ ਨੂੰ ਇਸ ਕਰਕੇ ਰਪਟ ਕਰਾਉਣ ਆਉਣਾ ਪਿਆ ਕਿਉਂਕਿ ਮੋਬਾਈਲ ਦਾ ਸਿਮ ਲੈਣਾ ਹੁੰਦਾ ਤੇ ਕਈਆਂ ਦੇ ਡਰਾਈਵਿੰਗ ਲਾਇਸੈਂਸ, ਸਕੂਟਰਾਂ ਦੀਆਂ ਕਾਪੀਆਂ, ਕਾਰਾਂ ਦੀਆਂ ਕਾਪੀਆਂ ਤੇ ਜਾਂ ਫਿਰ ATM ਵਗੈਰਾ ਸੀਗੇ, ਜਿਸ ਕਰਕੇ ਉਹਨਾਂ ਨੂੰ ਰਿਪੋਰਟ ਕਟਾਉਣ ਲਈ ਆਉਣਾ ਪਿਆ ਤੇ ਉਹ ਰਿਕਾਰਡ ਤੇ ਆ ਗਏ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਨਗਰ ਕੀਰਤਨ ਦੇ ਦੌਰਾਨ ਕਰੋੜਾਂ ਰੁਪਏ ਦੇ ਮੋਬਾਈਲ ਤੇ ਹੋਰ ਕੀਮਤੀ ਸਮਾਨ ਚੋਰੀ ਹੋਇਆ ਹੈ। ਕੱਲ ਚੋਰੀ ਹੋਇਆ ਇਹ?
ਕੱਲ ਸੁਬਾਹ ਜੀ।
ਜਿਹੜਾ ਨਗਰ ਕੀਰਤਨ ਸੀਗਾ?
ਹਾਂਜੀ, ਨਗਰ ਕੀਰਤਨ।
ਕਿੰਨੇ ਕਾ ਹੋਰ ਤੁਹਾਡੇ
ਅੱਗੇ? ਜਮਾਂ ਸਾਹਮਣੇ।
ਅੱਛਾ।
ਹਾਂਜੀ।
ਜਦੋਂ ਤੁਰਨ ਲੱਗੇ ਸੀ ਟਿੱਲਾ ਬਾਬਾ ਫਰੀਦ?
ਜਦੋਂ ਟਿੱਲਾ ਬਾਬਾ ਫਰੀਦ ਤੋਂ ਤੁਰਨ ਲੱਗੇ ਸੀਗੇ ਪਾਲਕੀ ਸਾਹਿਬ ਕੋਲੇ।
ਹੋਰ ਵੀ ਕੋਈ ਹੈ ਬੰਦੇ ਇਸ ਤਰ੍ਹਾਂ ਤੁਹਾਡੇ ਨਾਲ ਦੇ?
ਬਹੁਤ ਹੈ ਜੀ, ਬਹੁਤ ਜਾਣੇ ਆ, ਬਹੁਤ ਜ਼ਿਆਦਾ ਚੋਰੀਆਂ ਹੋਈਆਂ ਕੱਲ, ਖਾਸ ਕਰਕੇ ਗੀਚੇ ਗੁੱਚੇ ਫੋਨ ਆਮ ਹੀ ਹੈ ਤਾਂ ਚੋਰੀਆਂ Faridkot 'ਚ ਬਹੁਤ ਜ਼ਿਆਦਾ ਚੋਰੀਆਂ ਵੱਧ ਗਈਆਂ।
ਮੇਰਾ ਜੀ ਓਪੋ ਦਾ ਮੋਬਾਈਲ ਸੀਗਾ, ਮੈਂ ਮੱਥਾ ਟੇਕਣ ਗਿਆ ਸੀਗਾ ਆਪਣੇ ਪਾਲਕੀ ਸਾਹਿਬ ਦੇ, ਉੱਥੋਂ ਚੋਰੀ ਹੋ ਗਿਆ ਜੀ। ਓਪੋ ਦਾ ਮੋਬਾਈਲ ਸੀਗਾ ਤੇ ਹਜੇ ਦੋ ਕਿਸ਼ਤਾਂ ਗਈਆਂ।
ਤੇ ਅੰਦਰ ਦੀ ਕੀ ਸਥਿਤੀ ਹੈ, ਹੋਰ ਕਿੰਨੇ ਕੁ ਲੋਕ ਆ?
ਅੰਦਰ ਜੀ ਤਕਰੀਬਨ 50-60 ਜਾਣੇ ਆ ਜੀ ਹਜੇ ਤਾਂ। ਸਿਸਟਮ ਉਹਨਾਂ ਦਾ ਬੰਦ ਹੋ ਗਿਆ, ਉਹ ਕਹਿੰਦਾ ਹਜੇ ਰੁਕ ਕੇ ਆਇਓ, ਠਹਿਰ ਕੇ 2 ਘੰਟੇ ਹੋਰ ਲੱਗ ਜਾਣਗੇ।
ਮੈਂ ਵੀ ਮੱਥਾ ਟੇਕਣ ਆਇਆ ਸੀਗਾ। ਮੱਥਾ ਟੇਕਣ ਲੱਗੇ ਨੇ ਜਦੋਂ ਪਹਿਲਾਂ ਤਾਂ ਮੈਂ ਆਖਿਆ ਵੀ ਰਸ਼ ਬਹੁਤ ਆ, ਨਾਲ ਦਾ ਮੁੰਡਾ ਕੋਈ ਨਹੀਂ, ਕੋਈ ਨੀ, ਟੇਕ ਲਓ ਯਾਰ, ਕੁਛ ਨਹੀਂ ਹੁੰਦਾ ਗਾ। ਉਹ ਮੈਨੂੰ ਇਹਨਾਂ ਨਾ ਜਿਹੜੇ ਬਾਹਰਲੇ ਪਾਸੇ ਚੋਰ ਸੀਗੇ, ਜਦੋਂ ਅੰਦਰ ਜਾਣ ਲੱਗਿਆ ਉਹਨਾਂ ਨੇ ਕਿਸੇ ਨੇ ਮੇਰਾ ਪੈਰ ਨਾਲ ਨੱਤਾ ਕਿਤੇ ਕੁਛ, ਮੇਰੇ ਬੂਟ ਲਾਹ ਤੇ ਮੈਨੂੰ ਤਾਂ ਉਦੋਂ ਪਤਾ ਲੱਗਿਆ ਮੇਰਾ ਮੋਬਾਈਲ ਕੱਢ ਲਿਆ। ਜਦੋਂ ਮੈਂ ਉੱਥੋਂ ਥੋੜ੍ਹੀ ਵਾਰ ਪਿਛਾਂਹ ਆਇਆ ਬਈ ਉੱਥੇ ਆ ਕੇ ਫਿਰ ਆਪਣੀ ਜਗ੍ਹਾ ਤੇ ਜਿੱਥੇ ਸਾਡਾ ਲੰਗਰ ਲੱਗਿਆ ਸੀਗਾ ਰਜਿੰਦਰ ਸਿੰਘ ਦੀ ਨਰਸਰੀ 'ਚ, ਉੱਥੇ ਆ ਉਹਦੇ ਵੇਖਿਆ ਮੋਬਾਈਲ ਹੈ ਸੀਗਾ। ਉਹਦੇ ਵਿਚਾਰੇ ਉਹ ਆਪਣੇ ਜਿਹੜੇ ਮੁੰਡੇ LLB ਕਰਦੇ ਉਹਨਾਂ ਨੇ ਦੱਸਿਆ, ਉਹ ਬੋਲਣ ਲੱਗ ਪਏ, ਭਾਈ ਮੋਬਾਈਲ ਚੋਰੀ, ਚੋਰ ਹੁੰਦੇ ਤੇ ਫਲਾਨਾ ਬਟੂਏ ਚੋਰ ਆ, ਫਲਾਨਾ, ਬਚ ਕੇ ਰਹੋ ਇਹਨਾਂ ਤੋਂ। ਉਹ ਆਹ ਗੱਲ ਹੋਈ ਆ। 1.5 ਲੱਖ ਦਾ ਮੋਬਾਈਲ ਸੀਗਾ ਐਪਲ ਦਾ ਤੇ ਚੋਰ ਤਾਂ ਉੱਥੇ ਇੰਨੇ ਸੀਗੇ, ਉਹਨਾਂ ਨੇ ਬਾਹਾਂ ਹੀ ਨਹੀਂ, ਜਦੋਂ ਮੱਥਾ ਟੇਕਣ ਲੱਗੇ ਬਾਹਾਂ ਥੱਲੇ ਨਹੀਂ ਆਉਣ ਦਿੱਤੇ 2 ਮਿੰਟ ਤਾਂ।
ਉਹ ਅੱਧਿਆਂ ਦੇ ਵਿਚਾਰੇ ਕਿੰਨੇ ਕੁ ਬੰਦੇ ਪਰਲੇ ਪਰਸ ਕਿੰਨੇ ਕੁ ਦੇ ਗੁੰਮ ਹੋਇਆ, ਕਿੰਨੇ ਕੁ ਦੇ ਮੋਬਾਈਲ ਗੁੰਮ ਹੋਇਆ, ਸਮਝ ਹੀ ਨਹੀਂ ਆਉਂਦੀ ਗੀ। ਜੇ ਇਹਨਾਂ ਦਾ ਇਰਾਦਾ ਹੋਵੇ ਤਾਂ ਉੱਥੇ ਵੀ ਇਹੋ ਜਿਹੀ ਫੋਰਸ ਨਾਲ ਲਾਈ ਹੋਵੇ, ਚੱਜ ਨਾਲ ਮੱਥਾ ਵੀ ਨਹੀਂ ਟੇਕਣ ਦਿੰਦੇ ਉੱਥੇ ਤਾਂ। ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਦਾ ਜ਼ਰੂਰੀ ਕਾਜ ਸੀ, ਮੈਂ ਉਹ ਤਿੰਨਾਂ ਚਾਰਾਂ ਜਥੇਬੰਦੀਆਂ ਨਾਲ, ਪੈਨਸ਼ਨਰ ਐਸੋਸੀਏਸ਼ਨ ਕੋਟਕਪੂਰਾ, ਪੈਨਸ਼ਨਰ ਤੇ ਇੱਕ ਕਬੱਡੀ ਐਸੋਸੀਏਸ਼ਨ ਤੇ ਨਾਨ ਪੈਨਸ਼ਨਰ ਤੇ ਹੋਰ ਦੋਵਾਂ ਤਿੰਨਾਂ ਜਥੇਬੰਦੀ ਚੀਜ਼ਾਂ ਨਾਲ ਸੰਬੰਧ ਰੱਖਦਾ ਸੀਗਾ, ਉਹ ਸਾਰੇ ਮੇਰੇ ਡਾਕੂਮੈਂਟ ਸੀਗੇ। ਪਰ old student of Rajindra College Faridkot ਐਂ ਸੀ ਮੇਰੇ।
ਸਾਰੇ ਉਹਦੇ ਵਿੱਚ ਸੀਗੇ?
ਸਾਰਾ ਕੁਝ ਵਿੱਚ ਸੀਗਾ ਸਾਡਾ।
ਮੋਬਾਈਲ ਜੀ ਲਗਭਗ ਨਗਰ ਕੀਰਤਨ ਵੇਲੇ ਯਾਤਰਾ ਦਰਸ਼ਨ ਕਰਦੇ ਹੋਏ ਮੋਬਾਈਲ ਚੋਰੀ ਹੋ ਗਿਆ। ਉਹਦੀ ਰਿਪੋਰਟ ਲਿਖਾਉਣ ਆਇਆ Faridkot. ਪਹਿਲਾਂ ਕੋਟਕਪੂਰੇ ਗਏ ਸੀਗੇ, ਕੋਟਕਪੂਰੇ ਰਿਹਾਇਸ਼ ਆ ਸਾਡੀ। ਉਹ ਕਹਿੰਦੇ ਨਹੀਂ ਜੀ, Faridkot ਜਾਓ ਜੀ, ਸਾਂਝ ਕੇਂਦਰ 'ਚ ਉੱਥੇ ਰਿਪੋਰਟ ਲਿਖਾਈ ਜਾਏਗੀ। ਹੁਣ ਇੱਥੇ ਆਏ, ਦੇਖਦੇ ਕੀ ਕਹਿੰਦੇ ਆ।
ਪਤਾ ਲੱਗਾ ਕਿੱਥੇ ਕਿਤੇ ਚੋਰੀ ਹੋਇਆ?
ਬਸ ਜੀ, ਨਗਰ ਕੀਰਤਨ ਟਾਈਮ ਜਿਹੜਾ ਆਪਣਾ ਚੌਂਕ ਆ ਸੈਂਟਰ ਵਾਲਾ, ਜਿੱਥੇ ਕੋਆਪਰੇਟ ਬੈਂਕ ਆ, ਉੱਥੇ ਚੋਰੀ ਹੋਇਆ।
ਸਰ, ਮੇਰੇ ਉਹਦੇ ਵਿੱਚ ਤਿੰਨ ATM card ਸੀ, ਰੈੱਡ ਕਲਰ ਦੀ ਕਿੱਟ ਸੀਗੀ, ਉਹਦੇ ਵਿੱਚ ਮੇਰੇ ਤਿੰਨ ATM card ਸੀ, ਐਵੈਂਜਰ ਮੋਟਰਸਾਈਕਲ ਦੀ ਆਰਸੀ ਸੀਗੀ, ਐਕਟਿਵਾ ਦੀ ਆਰਸੀ ਸੀ, ਮੇਰਾ ਡਰਾਈਵਰੀ ਲਾਇਸੈਂਸ ਸੀਗਾ ਉਹਦੇ ਵਿੱਚ, ਆਧਾਰ ਕਾਰਡ, ਪੈਨ ਕਾਰਡ ਸੀ ਉਹਦੇ ਵਿੱਚ ਮੇਰੇ। ਜਸਪ੍ਰੀਤ ਕੌਰ ਮੇਰਾ ਨਾਮ ਹੈ, ਸਾਦਕ ਦਾ ਐਡਰੈਸ ਹੈ ਮੇਰਾ ਉਹਦੇ ਤੇ।
ਤੁਸੀਂ ਆਪਣਾ ਨੰਬਰ ਬੋਲ ਦਿਓ।
ਜੇ ਕਿਸੇ ਨੂੰ ਮਿਲੇ ਤਾਂ 99514 41967 ਨੰਬਰ ਤੇ ਕੰਟੈਕਟ ਕਰ ਲੈਣ ਮੇਰਾ।
ਤੇ ਕਿੱਥੋਂ ਚੋਰੀ ਹੋਇਆ ਇਹ?
ਇਹ ਹਰਿੰਦਰਾ ਨਗਰ ਦੇ ਗੇਟ ਤੋਂ, Faridkot ਤੋਂ।
ਉੱਥੇ ਜਦੋਂ ਜਦੋਂ ਨਗਰ ਕੀਰਤਨ ਲੰਘ ਰਿਹਾ ਸੀ?
ਜਦੋਂ ਨਗਰ ਕੀਰਤਨ ਲੰਘ ਰਹੇ ਸੀਗੇ, ਅਸੀਂ ਮੱਥਾ ਟੇਕ ਰਹੇ ਸੀਗੇ, ਉਸੇ ਟਾਈਮ ਹੀ ਮੈਨੂੰ ਪਤਾ ਚੱਲ ਗਿਆ ਉੱਥੇ ਜਦੋਂ ਮੇਰਾ ਚੋਰੀ ਹੋਇਆ, ਪਰ ਮੈਨੂੰ ਮਿਲਿਆ ਨਹੀਂ ਉੱਥੇ। ਬਹੁਤ ਕੋਸ਼ਿਸ਼ ਕੀਤੀ ਲੱਭਣ ਦੀ।
ਤੁਹਾਡਾ ਵੀ ਮੋਬਾਈਲ ਆ?
ਹਾਂਜੀ।
ਕਿੱਥੋਂ ਚੋਰੀ ਹੋਇਆ?
ਡੀ ਸਾਹਿਬ ਦੀ ਕੋਠੀ ਸਾਹਮਣੇ ਹੋਇਆ ਜੀ।
ਅੱਛਾ, ਨਗਰ ਕੀਰਤਨ 'ਚ ਸੀ?
ਹਾਂਜੀ।
ਕਦੋਂ ਦੀ ਗੱਲ ਆ?
ਕੱਲ 12:30 1 ਵਜੇ ਦੀ ਗੱਲ ਹੈ ਜੀ।
ਚੋਰੀ ਕਰ ਖਿੱਚ ਕੇ ਖੋਹ ਕੇ ਲਗਿਆ ਜਾਂ ਚੋਰੀ ਹੋਇਆ?
ਨਹੀਂ, ਕਿਸੇ 'ਚੋਂ ਕੱਢ ਲਿਆ, ਜੇਬ 'ਚੋਂ ਕੱਢ ਲਿਆ ਉਹਨਾਂ ਨੇ।
ਬਾਬਾ ਫਰੀਦ ਮੇਲੇ ਵਿੱਚ ਚੋਰਾਂ ਨੇ